ਜਿਹੜਾ ਇਹ ਅਮਰਿਤਪਾਲ ਐ ਇਹ ਢੋਂਗੀ ਐ ਇਹ ਡੁਪਲੀਕੇਟ ਐ ਇਹ ਨਕਲੀ ਐ ਔਰ ਇਹ ਗੱਲ ਭਾਵੇਂ ਪਹਿਲਾਂ ਵੀ ਸਾਬਤ ਹੋ ਚੁੱਕੀਆਂ ਨੇ ਔਰ ਮੈਂ ਇਹ ਗੱਲ ਸਾਬਤ ਵੀ ਕਿਵੇਂ ਹੋ ਗਈ ਐ ਕਿਉਂਕਿ ਜਿਸ ਤਰੀਕੇ ਨਾਲ ਇਹ ਭੱਜਿਆ ਜਾਂ ਜੋ ਇਹਨਾਂ ਨੇ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਜਦੋਂ 2019 ਦੀ ਇਲੈਕਸ਼ਨ ਹੋਈ ਐ ਉਸ ਇਲੈਕਸ਼ਨ 'ਚ ਜਿਹੜੇ ਬਰਮਜੀਤ ਕੌਰ ਜੀ ਖਾਲੜਾ ਸਭ ਖਲੋਤੇ ਸਨ ਉਹਨਾਂ ਦੀ ਮਦਦ ਨਾ ਕਰਨੀ ਕਾਂਗਰਸ ਦੀ ਮਦਦ ਕਰਨੀ ਔਰ ਅੱਜ ਇਹ ਵਾਰ-ਵਾਰ ਜਦ ਇੱਕ ਆਡੀਓ ਤੁਹਾਡੇ ਸਾਹਮਣੇ ਮੈਂ ਰੱਖੀ ਤੇ ਕਮਰੇ ਧਾਰੀ ਸਿੰਘ ਨੇ ਸਰਦਾਰ ਕਰਸੇਮ ਸਿੰਘ ਜੀ ਉਰੀ ਮੈਂ ਉਹਨਾਂ ਦੀ ਇੱਜ਼ਤ ਕਦਰ ਕਰਦਾ ਹਾਂ ਇਸ ਗੱਲ ਕਰਕੇ ਕਿ ਉਹ ਬਜ਼ੁਰਗ ਵੀ ਨੇ ਮੇਰੇ ਤੋਂ ਔਰ ਇਹ ਕਮਰੇ ਧਾਰੀ ਵੀ ਨੇ ਮਗਰ ਅਮਰਿਤ ਧਾਰੀ ਸਿੰਘ ਨੂੰ ਝੂਠ ਬੋਲਣ ਦਾ ਅਧਿਕਾਰ ਨਹੀਂ ਮਿਲਿਆ ਗੱਪਾਂ ਮਾਰਨ ਦਾ ਝੂਠ ਬੋਲਣ ਦਾ ਫਰਾਡ ਕਰਨ ਦਾ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਗੁਰੂ ਦੇ ਸਿੱਖ ਦਾ ਫਰਜ਼ ਬਹੁਤ ਵੱਡਾ ਤੇ ਬਹੁਤ ਵੱਖਰਾ ਬਣ ਜਾਂਦਾ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੋਈ ਗੁਰੂ ਦਾ ਸਿੱਖ ਬਾਣੇ ਤੇ ਬਾਣੀ ਦਾ ਸਤਕਾਰ ਕਰਨਾ ਉਹਦਾ ਵੱਡੀ ਜ਼ਿੰਮੇਵਾਰੀ ਜ਼ਿੰਮੇਵਾਰੀ ਸਭ ਦੀ ਹੈ ਮਗਰ ਉਹਨਾਂ ਦੀ ਵੱਡੀ ਹੈ ਜਿਸ ਤਰੀਕੇ ਨਾਲ ਅਜਨਾਲੇ ਥਾਣੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਗਏ ਔਰ ਉਸ ਵੇਲੇ ਵੀ ਮੈਂ ਕਹਾ ਕਿ ਕੋਈ ਗੁਰੂ ਦਾ ਸਿੱਖ ਇਹ ਜੀ ਗਸਟਾਖੀ ਨਹੀਂ ਕਰ ਸਕਦਾ ਮਗਰ ਅੰਮ੍ਰਿਤਪਾਲ ਦੇ ਡੈਡੀ ਨੇ ਤਰਸੀਮ ਸਿੰਘ ਨੇ ਕਿਵੇਂ ਝੂਠ ਬੋਲਦੇ ਹਰ ਗੱਲ ਦਾ ਪਿਛਲਾ ਕਹਿੰਦਾ ਜੀ ਕੀ ਇਹ ਤਾਂ ਆਰਟੀਫੀਸ਼ਲ ਇੰਟੈਲੀਜੈਂਸ ਹੈ AI AI ਕਰੀ ਗਏ ਉਹਨਾਂ ਨੂੰ ਪੁੱਛ ਲਿਓ ਆਰਟੀਫੀਸ਼ਲ ਇੰਟੈਲੀਜੈਂਸ ਦੀ ਗੱਲ ਕਰਦੇ ਕਿ ਅੰਮ੍ਰਿਤਪਾਲ ਇੰਟੈਲੀਜੈਂਸ ਦੀ ਗੱਲ ਕਰਦੇ ਆ ਕਿਉਂਕਿ ਕਮਾਲ ਦੀ ਗੱਲ ਆ ਉਹ ਬੰਦਾ ਜਿਉਂਦਾ ਜਾਗਦਾ ਸੁਖਪ੍ਰੀਤ ਸਿੰਘ ਹਰੀਨੋ ਉਹ ਕਹਿ ਰਿਹਾ ਮੇਰੀ ਕਰਾਓ ਫੋਰੈਂਸਿਕ ਕਰਾ ਲਓ ਜਿੱਥੇ ਭੇਜਨੀ ਆ ਵਾਇਸ ਸੈਂਪਲਿੰਗ ਕਰਾ ਲਓ ਮਗਰ ਕਰਾਉਂਦਾ ਕੌਣ ਨਹੀਂ ਜਿਹੜਾ ਅਮਰਿਤਪਾਲ ਨੂੰ ਬਚਾਉਂਦਾ ਬਾਰ-ਬਾਰ ਉਹ ਕੌਣ ਹੈ ਉਹ ਉਹ ਨੇ ਜਿਹੜੇ ਬਾਰ-ਬਾਰ ਇੱਥੇ ਐਨਐਸਏ ਲਾਉਂਦੇ ਆ ਉਹ ਕੌਣ ਲਾਉਂਦਾ ਇਹਨਾਂ ਦਾ ਆਪਣਾ ਪਿਆਰਾ ਜਿਹਦੇ ਨਾਲ ਆ ਫੋਟੋ ਵਿਖਾਈ ਆ ਕਿਉਂਕਿ ਤੁਹਾਨੂੰ ਪਤਾ ਇਹ ਬੰਦਾ ਵੱਡਾ ਆਈਡੀਓਲੋਗ ਹੈ ਆ ਪ੍ਰੋਗਰਾਮ ਤਾਂ ਤੁਸੀਂ ਵੇਖਿਆ ਨਾ ਤੁਹਾਨੂੰ ਤਾਂ ਰਿਕਵੈਸਟ ਕਰਤੀ ਕਿ ਨਾ ਬੋਲਿਓ ਮਗਰ ਮਜੀਠੀਏ ਨੂੰ ਨਹੀਂ ਕੀਤੀ ਆ ਵੇਖੋ ਪਿੱਛੇ ਆਈ ਕਿ ਆ ਆ ਸੜਕਾਂ ਦਾ ਪ੍ਰੋਗਰਾਮ ਕਿੰਨੇ ਦਿਨ ਪਹਿਲਾਂ ਕੀਤਾ ਚੱਕੀ ਆ ਕਿੰਨੇ ਦਿਨ ਪਹਿਲਾਂ ਕੀਤਾ ਮੈਨੂੰ ਲੱਗਦਾ 3-4 ਦਿਨ ਹੋਏ ਆ ਆ ਨਾਲ ਕੌਣ ਬਿਠਾਇਆ ਜੀ ਨੌ ਦਾ ਪੂਰਾ ਜਤਿੰਦਰ ਜਤਿੰਦਰ ਸਿੰਘ ਭੰਗੂ ਜਤਿੰਦਰ ਸਿੰਘ ਭੰਗੂ ਹੁਣ ਭੰਗੂ ਸਾਹਿਬ ਆਪ ਕੀ ਕਹਿੰਦੇ ਆ ਕਹਿੰਦੇ ਮੈਂ ਹਾਂ ਮੈਂ ਅੰਮ੍ਰਿਤਪਾਲ ਦੀ ਵਿਚਾਰਧਾਰਾ ਤੇ ਵਿਸ਼ਵਾਸ ਕਰਦਾ ਉਹਦੀ ਵਿਚਾਰਧਾਰਾ ਕੀ ਆ ਤੁਹਾਨੂੰ ਪਤਾ ਐਂਟੀ ਨੈਸ਼ਨਲ ਉਹਦਾ ਕਹਿੰਦਾ ਮੈਂ ਸਾਥੀ ਵੀ ਆ ਉਹਦਾ ਮੈਂਟਰ ਵੀ ਆ ਉਹਦਾ ਸਭ ਕੁਝ ਐ ਤੇ ਮੈਂ ਭਗਵੰਤਬਾਹਨ ਨੂੰ ਪੁੱਛਦਾ ਕਿ ਤੇਰੀ ਸਟੇਜ ਤੇ ਕੀ ਕਰਦਾ ਭਾਈ ਇਹ ਦੱਸ ਦਿਓ ਜਿਹੜਾ ਆਪ ਕਬੂਲ ਕਰਦਾ ਉਸ ਆਡੀਓ ਜਿਹੜੀ ਆਡੀਓ ਵੀ ਸੁਣਾ ਦੀ ਥੋੜੀ ਜੀ ਜੀਜੇ ਕਹਿੰਦਾ ਮੈਂ 50 ਬੰਦੇ ਮਾਰਤੇ ਚਾਰ ਰਹਿ ਗਏ ਆ ਔਰ ਕਹਿੰਦਾ ਮੈਂ ਬੜਾ ਕੁਛ ਚਲਾਇਆ ਉਹ ਆਡੀਓ ਸੁਣਾ ਦੀ ਜਿਹੜੀ ਆ ਥੋੜੀ ਜੀ ਸੁਣਾ ਦੀ ਮੈਨੂੰ ਉੱਥੇ ਲੈ ਜਾ ਫਿਰ ਸੁਣਾ ਦੀ ਹਾਂ ਦੱਸੋ ਤੂੰ ਕਿਵੇਂ ਕਹਿ ਰਿਹਾ ਕਰ ਰਿਹਾ ਪਰ ਤੁਹਾਨੂੰ ਖਰਾਸਪੀ ਉੱਥੇ ਮੰਡੀ ਬੋਰਡ ਦੇ ਅਫਸਰ ਦੇ ਜਮਰਸਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ ਤੇ ਫਿਰ ਥੋੜਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ ਮੈਂ ਅਮਰਪਾਲ ਦਾ ਬੰਦਾ ਮੈਂ ਤਾਂ ਅਮਰ ਹੁਣ ਆਪ ਹੀ ਮੰਨੀ ਜਾਂਦਾ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਇਹਦੇ ਕੇਜਰੀ ਵਾਲ ਨੂੰ ਪੁੱਛਣਾ ਚਾਹੁੰਦਾ ਭਾਈ ਦੱਸ ਦਿਓ ਇਹ ਅਰਸ਼ ਡੱਲਾ ਵੀ ਥੋੜਾ ਬੰਦਾ ਹੈਪੀ ਪਛੀ ਆ ਵੀ ਥੋੜਾ ਬੰਦਾ ਜਿਵੇਂ ਲਾਰੈਂਸ ਪਿਛਨੋਈ ਤਾਂ ਪਤਾ ਹੀ ਐ ਥੋੜਾ ਬੰਦਾ ਉਹਦੀ ਇੰਟਰਵਿਊ ਕਰਾ ਕੇ ਤੁਸੀਂ ਤਾਂ ਕੋਰਟ ਦੀ ਅੱਖਾਂ 'ਚ ਘੱਟਾ ਪਾਉਂਦੇ ਫਿਰਦੇ ਸੀ ਉਹ ਤਾਂ ਜੇ ਹਾਈ ਕੋਰਟ ਆਪ ਦੀ ਸਿੱਟ ਨਾ ਬਣਾਉਂਦੀ ਜਿਹੜਾ ਸਿੱਧੇ ਜੱਜ ਸਾਹਿਬ ਨੂੰ ਰਿਪੋਰਟ ਕਰਨੀ ਸੀ ਉਹ ਸਿੱਟ ਨਾ ਬਣਾਉਂਦੀ ਪ੍ਰਬੋਧ ਕੁਵਾਰ ਦੀ ਤੁਸੀਂ ਤਾਂ ਹਾਈ ਕੋਰਟ ਨੂੰ ਝੂਠ ਬੋਲ ਗਏ ਸੀ ਇਸ ਲਈ ਇਹ ਕਰਦੇ ਕੀ ਐ ਉਹ ਹੁਣ ਮੈਂ ਅਗਲੀ ਵੀਡੀਓ ਇਹ ਮੈਂ ਤਾਂ ਤੁਹਾਨੂੰ ਵਿਖਾ ਰਿਹਾ ਕਿਉਂਕਿ ਤੁਸੀਂ ਵੀ ਕਾਲੇ ਪਏ ਉਹ ਵੀਡੀਓ ਵੇਖਣ ਨੂੰ ਪਹਿਲਾਂ ਉਹੀ ਵੇਖ ਲਓ ਬਾਅਦ ਚ ਕਰ ਲਾਂਗੇ ਸਵਾਲ ਜਵਾਬ ਮਗਰ ਉਹ ਵੀਡੀਓ ਪਹਿਲਾਂ ਉਹ ਵਿਖਾ ਕੇ ਫਿਰ ਸਤ ਰਸ਼ੇਮ ਸਿੰਘ ਦੀ ਗੱਲਾਂ ਸੁਣਾ ਦਈਏ ਕਿ ਪਹਿਲਾਂ ਤਰਸ਼ੇਮ ਸਿੰਘ ਦੀ ਗੱਲਾਂ ਸੁਣਾ ਦਈਏ ਅੱਜ ਆ ਸੁਣ ਲਓ ਜੀ ਇਹ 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 ਇੰਟਰੋ ਹੀ ਬਣਿਆ ਹੋਣਾ ਕੋਈ ਇਹ ਚ ਸੱਚਾਈ ਨਹੀਂ ਅਗਲੀ ਸਲਾਹ ਅੱਜ ਆ ਅਸ਼ੋਕਪ੍ਰੀਤ ਦੀ ਸੁਣ ਲਓ ਜੀ ਜੀ ਉਹਨੇ ਇਹ ਚੱਕਰ ਕੀਆ ਜੇ ਤੂੰ ਨਾ ਹੁਣ ਮੈਂ ਵੀ ਮੁੰਨ ਨੂੰ ਵੀ ਇਹ ਚੀਜ਼ ਦਾ ਬੜਾ ਦੁੱਖ ਹੈ ਗੱਲ ਜੇ ਮੇਰੇ ਕੋਲ ਨਾ ਤਾਂ ਮੈਂ ਤੈਨੂੰ ਜਿੰਨੇ ਤੇਰੇ ਬੰਦੇ ਉਹਨਾਂ ਵਿੱਚ ਮੇਰੀ ਸ਼ੋਜ ਹੋ ਜਾਂਦੀ ਜੀ ਪਰ ਇਹਨਾਂ ਨੇ ਲੈ ਬੇੜਾ ਗਰਪ ਕਰ ਦਿੱਤਾ ਮੇਰਾ ਸਾਰਾ ਮੈਂ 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 ਤਾਂ ਆ ਨਾ ਹੁਣ ਸੁਣ ਲਿਓ ਮੈਂ ਜੇ ਅਮਰਿਤਪਾਲ ਬਾਰੇ ਕੁਝ ਬੋਲਾਂ ਤਾਂ ਮਿਰਚਾਂ ਲੱਗਦੀਆਂ ਇਹ ਆਪ ਕੀ ਕੁਝ ਬੋਲੀ ਜਾਂਦੇ ਨਾ ਤਾਂ ਮੇਰੇ ਤੋਂ ਨਹੀਂ ਬੋਲਿਆ ਜਾਂਦਾ ਮਗਰ ਇਹਨਾਂ ਦੀ ਭਾਵਨਾ ਸੁਣ ਲਿਓ ਬਾਪੂ ਨੂੰ ਪਤਾ ਕਿਹੇ ਜੇ ਨੇ ਦਸੀ ਮਨ ਡਾਕਟਰ ਬਹੀਆ ਬ੍ਰਾਮ ਕੋਲਮ ਤੇ ਜਿਹਦੇ ਬੰਦੇ ਕੋਲੇ ਕਿ ਲਾਇਆ ਹੈ ਟਰਾਂਪੋਰਟ ਉਹ ਵੀ ਉਹ ਵੀ ਦਬਾਤਾ ਇਹਨਾਂ ਨੇ ਇਹਨਾਂ ਨੇ ਕੁੜੀ ਹੈ ਕਹਿੰਦੇ ਨਿਰਦੇ ਇਹ ਮੈਂ ਤੇ 40 ਸਾਲ ਇੱਥੇ ਜ਼ਿੰਦਗੀ ਦੇ ਬਾਹਰ ਰਹਿ ਕੇ ਕੱਟਿਆ ਕਦੀ ਕਿ ਕੋਈ ਨਹੀਂ ਵਖਾਈ ਕਿੰਦਾ ਗਰੰਟੀਆਂ ਨਹੀਂ ਕਿ ਕੋਈ ਕਿ ਕਹਦੇ ਬੰਦਾ ਤੇ ਗੱਲ ਕਰਕੇ ਮੈਂ ਤੁਹਾਨੂੰ ਹੋਣ ਸ਼ਰਮੋ ਸ਼ਰਮੀ ਨਹੀਂ ਕਰਦਾ ਇਹ ਕਿ ਜਦੋਂ ਤੁਹਾਨੂੰ ਮਿਲਣਾ ਨਹੀਂ ਪੈਣਾ ਮੈਂ ਤੇ ਹੋ ਰਿਹਾ ਸੀ ਮੈਂ ਤੇ ਮਹੀਨਾ ਨੂੰ ਮੈਨੂੰ ਨਾ ਬਚ ਜਲੀਰ ਕਰ ਦਿੱਤਾ ਤੇ ਮੈਂ ਨਹੀਂ ਅੱਗੇ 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 ਉਹ ਨਹੀਂ ਅੱਗੇ ਹੈਗੀ 1000 ਤੂੰ ਕੱਟ ਦੇਣਾ ਹੁਣਾ ਸੁਣਾ ਦੇ ਥੋੜੀ ਅੱਗੇ ਉਹ ਨਹੀਂ ਇਹ ਸੁਣਾਉਣ ਵਾਲੀ ਆ ਚਲੋ ਇਹ ਲਿਆਈ ਅੱਗੇ ਹੋਰ ਦੱਸਦਾ ਆ ਆਪਣੇ ਨਿਆਣਿਆਂ ਬਾਰੇ ਬਲ ਚੰਗੇ ਲਫ਼ਜ਼ ਵਰਤਦਾ ਜਿਹੜੇ ਲਫ਼ਜ਼ ਮੇਰੇ ਤੋਂ ਨਹੀਂ ਵਰਤੇ ਜਾਣੇ ਆਪ ਹੀ ਵਰਤਦਾ ਹੁਣ ਇਹਨਾਂ ਨੂੰ ਪੁੱਛਿਓ ਕੋਈ ਇਹ ਤੁਸੀਂ ਤਾਂ ਅਮਰਿਤਾ ਧਾਰੀ ਸਿੰਘ ਹੋ ਜੀ ਗੁਰੂ ਦੇ ਸੇਖੋ ਇਹ ਥੋੜੀ ਵੀ ਆਵਾਜ਼ ਇਹ ਆਈ ਵਾਲੀ ਆ ਕਿ ਥੋੜੀ ਆਪਦੀ ਆ ਹੁਣ ਇਹ ਦੱਸਦਣ ਮਗਰ ਹੁਣ ਉਹ ਤੂੰ ਵੀ ਵੀਡੀਓ ਹੀ ਵੇਖ ਲੈ ਕੋਈ ਤੁਹਾਨੂੰ ਚੈਨ ਨਹੀਂ ਆਉਣਾ ਵਕਾ ਭਾਈ ਜਿਹੜੀ ਵੀਡੀਓ ਵਿਖਾਉਣੀ ਆ। ਆ ਬੇਹੇ ਨਹੀਂ ਵਕਾ ਇਹਨਾਂ ਦਾ ਧਿਆਨ ਉੱਥੇ ਹੀ ਭਟਕਦਾ ਫਿਰਦਾ। ਆ ਧਿਆਨ ਨਾਲ ਵੇਖਿਓ ਫਿਰ ਬਾਅਦ ਚ ਨਾ ਕਹੋ ਕੌਣ ਆ ਕੌਣ ਆ ਕੌਣ। ਜਾਨ ਬਣਦੇ ਨਸ਼ਾ ਉੱਥੇ ਕਰਾਇਆ ਜਾਂਦਾ ਸੀ ਮਗਰ ਉਹਨੂੰ ਕਵਰ ਕਿਉਂਕਿ ਇਹ ਬਾਣਾ ਪਾਲਿਆ ਸੀ ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ ਮਗਰ ਅਸਲੀਅਤ ਬਿਲਕੁਲ ਮੀਲੋ ਮੀਲ ਦੂਰ ਸੀ ਜੇ ਇਹ ਲੋਕਾਂ ਦਾ ਨਸ਼ਾ ਛਡਾਉਂਦਾ ਸੀ ਤੇ ਆਪਦੇ ਭਰਾ ਦਾ ਨਾ ਛਡਾਇਆ ਗਿਆ ਤੂੰ ਔਰ ਹੁਣ ਮੈਂ ਤਾਂ ਨਹੀਂ ਕਹੀ ਇਹ ਗੱਲਾਂ ਤਾਂ ਜਿਹੜੀ ਦਿਲਜੀਤ ਕਲਸੀ ਆ ਉਹ ਦੂਜੇ ਦੀ ਹੈ ਕੀ ਨੋ ਪ੍ਰਧਾਨ ਮੰਤਰੀ ਬਾਜੇ ਕਹਿੰਦੀ ਕਿ ਉਹ ਟ੍ਰੈਮਾਡੋਲ ਚ ਮੈਂ ਨਹੀਂ ਕਹਿ ਰਿਹਾ ਭਾਈ ਮੇਰੇ ਐਵੇਂ ਖੂਨ ਦੇ ਪਿਆਸੇ ਤੁਸੀਂ ਹੋ ਜੰਨੇ ਇਹ ਤਾਂ ਥੋਡੇ ਸਾਥੀ ਕਹਿ ਰਿਹਾ ਆ ਜਿਹੜੇ ਹਰੀਨੋ ਵਾਲੇ ਵੀ ਥੋਡੇ ਸਾਥੀ ਸਨ ਹੁਣ ਤੁਸੀਂ ਅਗਲੀ ਵੀਡੀਓ ਵੇਖਿਓ ਕਿ ਇਹ ਬੰਦਾ ਕਿਉਂ ਕਿਉ ਮੈਂ ਕਹਿ ਰਿਹਾ ਇਹ ਪਹਿਲਾਂ ਵੀ ਕਾਂਗਰਸ ਦਾ ਪਰਿਵਾਰ ਰਿਆ ਇਹ ਨਹੀਂ ਕਿ ਮੈਂ ਕਾਂਗਰਸ ਨੂੰ ਕੋਈ ਭੰਡਣਾ ਚਾ ਰਿਹਾ ਮਗਰ ਮਨ ਦੀ ਉਹ ਸਥਿਤੀ ਨਹੀਂ ਬਦਲੀ ਗਾਤਰਾ ਪਾ ਲਿਆ ਮਗਰ ਹਲੇ ਗੁਰਸਿੱਖੀ ਅੰਦਰੋਂ ਨਹੀਂ ਆਈ ਉਤੋਂ ਪਹਿਰਾਵੇ ਨਾਲ ਤੁਸੀਂ ਗੁਰਸਿੱਖ ਨਹੀਂ ਹੋ ਜਾਣੇ ਤੁਹਾਡੀ ਹਰਕਤਾਂ ਵੇਖੋ ਝੂਠ ਕਿਸ ਕਿਸਮ ਦਾ ਬੋਲਦੇ ਹੋ ਧਿਆਨ ਨਾਲ ਸੁਣਿਓ ਮੈਂ ਉਹ ਵੀਡੀਓ ਵਖਾ ਰਿਹਾ ਜਦੋਂ ਇਹ ਹਰਪ੍ਰੀਤ ਸਿੰਘ ਫੜਿਆ ਗਿਆ ਉਤੋਂ ਬਾਅਦ ਇਹਦਾ ਬਜ਼ੁਰਗ ਕੀ ਕਹਿੰਦਾ ਸੀ ਉਹ ਸੁਣੋ ਜੀ ਨਿਊ ਚੈਨਲ ਥਰੂ ਸਾਨੂੰ ਇਹ ਪਤਾ ਲੱਗਾ ਕਿ ਉਹਨਾਂ ਨੂੰ ਜਲੰਧਰ ਪੁਲਸ ਨੇ ਗ੍ਰਿਫਤਾਰ ਕੀਤਾ ਉਹ ਕੱਲ ਇਥੋਂ ਤਕਰੀਬਨ 1 1:00 ਵਜੇ ਦੇ ਲੱਗੇ ਜਾਂ 12 12:00 ਤੋਂ 1:00 ਵਜੇ ਗਏ ਇਥੋਂ ਘਰੋਂ ਇਥੇ ਰਹਿ ਗਿਆ ਜਾਣ ਵਾਸਤੇ ਕਿਹਾ ਸੀ ਤੇ ਉਹ ਜਲੰਧਰ ਜਾਂ ਉਥੋਂ ਅੱਗੇ ਕਿੱਦਾਂ ਪਹੁੰਚ ਗਏ ਤੇ ਇਹ ਸਾਡੇ ਵਾਸਤੇ ਵੀ ਜਾਣਕਾਰੀ ਸਾਨੂੰ ਤੇ ਇਹ ਲੱਗ ਰਿਹਾ ਕਿ ਉਹਨਾਂ ਨੇ ਘਰ ਜਿੱਤੇ ਬਾਗਾਪੁਰਾਣਾ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰ ਸੀਗਾ ਉਹਦੇ ਵਿੱਚ ਵੀ ਉਹਨਾਂ ਭਾਗ ਲੈਣਾ ਸੀ ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇਧਰ ਉਧਰ ਕਹਿਣ ਵਾਸਤੇ ਵੀ ਗਏ ਹੁਣ ਕੱਲ ਵਾਸਤੇ ਤੇ ਉਹਨਾਂ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀ ਕਿਰਦਾਰ ਕੂਸ਼ੀ ਕਰਨ ਵਾਸਤੇ ਅਮਰਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ ਕਿ ਜੋ ਅਮਰਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਆ ਮੇਰੇ ਖਿਆਲ ਅਕਿ ਪੰਜਾਬ ਵਿਰੋਧੀ ਸ਼ਕਤੀਆਂ ਨੂੰ ਬਰਦਾਸ਼ਤ ਨਹੀਂ ਹੋ ਰਹੀ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੋਂ ਉਭਾਰ ਨਾ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਕਿਸ ਤਰੀਕੇ ਨਾਲ ਫੇਲ ਕੀਤਾ ਜਾ ਸਕੀ ਤੇ ਇਹ ਜਿਹੜੀਆਂ ਚੀਜ਼ਾਂ ਕਿ ਨਸ਼ੇ ਦੇ ਵਿਰੋਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਓ ਇਹ ਤਾਂ ਬਹੁਤ ਮੇਰੇ ਖਿਆਲ ਨਾਲ ਇਹ ਘਣਾਉਣੀ ਹਰਕਤ ਹੈ ਇਹਨਾਂ ਦੀ ਤੇ ਇਹ ਇਹੋ ਜੀਆਂ ਚੀਜ਼ਾਂ ਤੋਂ ਹੁਣ ਲੋਕ ਸੁਚੇਤ ਹੈ ਮੇਰੇ ਖਿਆਲ ਇਹ ਲੋਕਾਂ ਨੂੰ ਪਤਾ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਸ ਤਰੀਕੇ ਨਾਲ ਝੂਠੇ ਕੇਸ ਐ ਪਹਿਲਾਂ ਵੀ ਦਰਜ ਕਰਦੀ ਆ ਆ ਕਈਆਂ ਦਿਨਾਂ ਤੋਂ ਸਾਨੂੰ ਅੱਗੇ ਵੀ ਸ਼ਿਕਾਇਤਾਂ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਚਿਰ ਚਿਰ ਦੇ ਵੀ ਕੇਸ ਸੀ ਸੀ ਉਹਨਾਂ ਨੂੰ ਵੀ ਦੁਬਾਰਾ ਬੁਲਾਇਆ ਜਾ ਰਿਹਾ ਕਿ ਤੁਸੀਂ ਤੁਹਾਡੀ ਇਨਕੁਆਇਰੀ ਹੋਣੀ ਆ ਤੁਸੀਂ ਆਪਣੇ ਪਾਸਪੋਰਟ ਦੀਆਂ ਕਾਪੀਆਂ ਜਮ੍ਹਾਂ ਕਰਾਓ ਕੋਈ ਮੈਂ ਕਿਉਂ ਵਿਖਾ ਰਿਹਾ ਜੀ ਤੁਹਾਨੂੰ ਇਹ ਨੂੰ ਤੇ ਅਮਰਿਤਪਾਲ ਦੀ ਮਾਤਾ ਨੂੰ ਪਤਾ ਇਸ ਮਸਲੇ ਦਾ ਉੱਥੇ ਆਲੇ-ਦੁਆਲੇ ਪਿੰਡਾਂ 'ਚ ਜਾ ਕੇ ਨਾ ਕਿੱਥੇ ਅੰਡਰਕਵਰ ਬਣ ਕੇ ਜਾਇਓ ਜਿਹੜਾ ਇੱਕ ਮੁੰਡਾ ਇਹਦੇ ਨਾਲ ਫੜਿਆ ਗਿਆ ਸੀ ਉਹਨੂੰ ਨਸ਼ੇ ਤੇ ਲਾਉਣ ਵਾਲਾ ਵੀ ਅਮਰਿਤਪਾਲ ਦਾ ਇਹ ਭਰਾ ਮਤਲਬ ਇਹ ਨਸ਼ਾ ਛਡਾਉਣਾ ਨਹੀਂ ਇਹ ਤਾਂ ਇੱਕ ਢੋਂਗ ਉਤ ਰਚਿਆ ਜਾਂਦਾ ਐਂਟੀ ਪੰਥਿਕ ਫੋਰਸਸ ਮਤਲਬ ਜਿੱਥੇ ਗੱਲ ਆ ਜੇ ਉੱਥੇ ਗੱਲ ਨੂੰ ਹੋਰ ਪੰਥਲ ਨੂੰ ਲੈ ਜਾਓ ਚਿੱਟਾ ਥੋੜਾ ਮੁੰਡਾ ਪੀਵੇ ਸ਼ਰੇ ਆਮ ਡਰਗ ਦੇ ਔਰ ਇਹ ਅੱਜ ਨਹੀਂ ਸੁਖਪ੍ਰੀਤ ਨੇ 21 ਦੀ ਗੱਲ ਕੀਤੀ ਆ ਉਸ ਆਡੀਓ 'ਚ 21 'ਚ ਕਲੀਅਰ ਹੋ ਰਿਹਾ ਮੁੰਡਾ ਥੋੜਾ ਗੱਲ ਕਰੇ ਕਿ ਜਿਹੜੀ ਅ ਜੈਪਾਲ ਭੁੱਲਰ ਨੇ ਲੁੱਟ ਕੀਤੀ ਸੀ ਉਹਦੇ 'ਚ ਮੇਰਾ ਹਿੱਸਾ ਹੈ ਉਹ ਕੋਈ ਹੋਰ ਤਾਂ ਨਹੀਂ ਗੱਲ ਕਰ ਰਿਹਾ ਮਤਲਬ ਲੁਟੇਰੇ ਠੱਗ ਅਸਲ 'ਚ ਇਹਨਾਂ ਨੂੰ ਸੰਤ ਜਰਨੈਲ ਸਿੰਘ ਪਿੰਡਰਾ ਵਾਲਾ ਦੀ ਫੋਟੋ ਦੀ ਵੀ ਧੋਹੀਨ ਕਰਦੇ ਇਹਨਾਂ ਨੂੰ ਲਾਉਣੀ ਚਾਹੀਦੀ ਫੂਲੇ ਦੀ ਫੋਟੋ ਹਰਕਤਾ ਦਾ ਫੂਲੇ ਵਾਲਿਆਂ ਨੇ ਇਹਨਾਂ ਦੀ ਮੈਨੂੰ ਲੱਗਦਾ ਉਹ ਕਿੱਥੇ ਫੋਟੋ ਹੋਰ ਲਾਈ ਜਾਂਦੇ ਹੋ ਤੁਸੀਂ